12+3 ਦੀ ਸਪੀਡ ਦੋਨਾਂ ਦੀ। ਇਹ 8,75,000 ਹੈ, ਇਹ 22 ਮਾਡਲ ਹੈ, ਇਹ ਹੈਗਾ 20 ਮਾਡਲ, 9,85,000। ਸਿਰਫ 4 ਵੀਲ ਦਾ ਕਰਕੇ ਵੱਧ ਗਿਆ ਹਨਾ। ਇਹਦੇ ਟਾਇਰ ਅਗਲੇ ਨਵੇਂ ਨੇ, ਮਗਰਲੇ ਵਧੀਆ ਪਏ ਨੇ, ਪਰ ਉਹਦੇ ਮਗਰਲੇ ਮੇਰੇ ਹਿਸਾਬ ਤੇ ਮੈਨੂੰ 18 ਦੇ ਨਹੀਂ ਪਾ ਰੱਖੇ ਐਡੇ ਵੱਡੇ ਟਾਇਰ। ਟਰੈਕਟਰ ਖੜੇ ਤੋਂ ਪਤਾ ਲੱਗਦਾ ਟਾਇਰਾਂ ਦਾ ਫਰਕ ਹੈ ਥੋੜਾ, ਠੀਕ ਹੈ। ਅਗਲੇ ਟਾਇਰ ਵੀ ਵਧੀਆ ਪਏ ਨੇ। ਤੇ ਨਿਊ ਹੋਲੈਂਡ 5620, ਇਹ ਹੈਗਾ 8,85,000, ਇਹ 20 ਮਾਡਲ ਹੈ। ਇਹ ਮਾਡਲ ਸੇਮ ਨੇ, ਆਹ ਵਾਲਾ ਤੇ ਉਹ ਵਾਲਾ, ਠੀਕ ਹੈ ਜੀ। ਪਹਿਲਾਂ ਸਾਰੇ ਹੋਲੈਂਡ ਦਿਖਾਏ ਜਾਣਗੇ। 6010 ਆ ਗਿਆ, 5500, 5620, 5620, 4 ਵੀਲ, 2 ਵੀਲ, ਸਾਰੇ ਮੰਨ ਲਓ ਹੋਲੈਂਡ ਦਿਖਾਵਾਂਗੇ ਪਹਿਲਾਂ ਆਪਾਂ। ਉਸ ਤੋਂ ਬਾਅਦ ਜਿਹੜੇ ਆਪਾਂ ਹੋਰ ਟਰੈਕਟਰ ਹੈ ਵਿਖਾਵਾਂਗੇ, ਸੋਨਾਲੀਕਾ ਹੋ ਗਿਆ, ਅਰਜਨ ਹੋ ਗਿਆ, ਠੀਕ ਹੈ। ਵੀਡੀਓ ਕਾਫੀ ਲੰਬੀ ਹੋਏਗੀ, ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਪਹਿਲੀਆਂ 'ਚ, ਠੀਕ ਹੈ। ਕੰਡੀਸ਼ਨ ਤੁਹਾਨੂੰ ਲਾਗੋਂ ਵਿਖਾਵਾਂਗੇ। 6010 ਆ ਗਿਆ, 16 ਮਾਡਲ ਆ ਗਿਆ, 5,85,000 ਰੁਪਇਆ ਡਿਮਾਂਡ ਹੈ, ਠੀਕ ਹੈ। ਪਲੈਂਟਰੀ ਦੇ ਮੰਨ ਲਓ ਸਾਰਾ ਹੀ ਪਲੇਟਫਾਰਮ ਆਉਂਦਾ, ਐਡਾ ਕਿਸੇ ਟਰੈਕਟਰ ਨੂੰ ਪਲੇਟਫਾਰਮ ਅੱਜ ਤੱਕ ਨਹੀਂ ਆਇਆ ਹੋਣਾ। ਟਾਇਰ ਹੈ ਜਿਹੜੇ ਅਗਲੇ ਬਿਲਕੁਲ ਨਵੇਂ, ਮਗਰਲੇ ਵੀ ਨਵੇਂ ਨੇ, ਠੀਕ ਹੈ। ਚਾਰੇ ਦੇ ਚਾਰੇ ਟਾਇਰਾਂ ਦਾ ਬਿੱਲ ਮਿਲ ਜੇਗਾ, ਠੀਕ ਹੈ। ਜੇ ਕਿਸੇ ਵੀਰ ਨੇ ਲੈਣਾ, Fatehabad Haryana tractor mandi, ਦਿਨ ਐਤਵਾਰ ਲੱਗਦੀ ਹੈ, ਠੀਕ ਹੈ। ਮੰਡੀ ਆਏ ਐਤਵਾਰ, ਲੋਕਾਂ ਦੀ ਪਸੰਦ ਹੈ। ਤੇ ਇਹ ਹੈਗਾ ਰੂਟਰੀ ਪੰਪ ਦੇ ਨਾਲ ਹੈ, ਠੀਕ ਹੈ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹੜੇ ਪੰਪ ਚ ਆਉਂਦਾ, ਰੂਟਰੀ ਪੰਪ ਹੈਗਾ, ਰੂਟਰੀ ਪੰਪ ਲੱਗਾ ਹੋਇਆ, ਆਪਾਂ ਰੂਟਰੀ ਪੰਪ ਤਾਂ ਦੱਸਿਆ। ਕਈ ਕਹਿਣਗੇ ਹੁਣ ਸਾਨੂੰ ਪਤਾ ਫਲਾਨਾ, ਯਾਰ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ ਮੇਰੇ ਵਰਗੇ ਨੂੰ। ਤੇ 5500 ਆ ਗਿਆ, 12+3 ਦੀ ਸਪੀਡ, ਠੀਕ ਹੈ। ਤੇ 4,45,000 ਰੁਪਇਆ ਡਿਮਾਂਡ ਹੈ, 11 ਮਾਡਲ ਹੈ, ਠੀਕ ਹੈ ਜੀ। ਅਗਲੇ ਬੰਨੇ 5620 ਆ ਗਿਆ, 5620 New Holland 4 wheel drive, tyre ਅਗਲੇ ਬਿਲਕੁਲ ਨਵੇਂ, ਫੈਂਡਰ ਲੱਗੇ ਹੋਏ ਨੇ, 20 ਮਾਡਲ ਹੈ, 9,85,000 ਰੇਟ ਹੈ, ਬਾਕੀ ਮੌਕੇ ਤੇ ਡਿਸਕਾਊਂਟ ਫੁੱਲ ਚੱਲੇਗਾ। ਛਤਰੀ ਉੱਤੇ ਲੱਗੀ ਕੰਪਨੀ ਦੀ, ਯੂ ਲੱਗੀ ਕੰਪਨੀ ਦੀ, ਠੀਕ ਹੈ ਜੀ। 5620 ਆ ਜਿਹੜਾ ਬਹੁਤ ਡਿਮਾਂਡਿੰਗ ਟਰੈਕਟਰ ਅੱਜ ਦੇ ਟਾਈਮ ਦੇ ਵਿੱਚ, 5620 ਤੇ 5630 ਦੋਨੇ ਨੇ ਵੈਸੇ, ਚਲੋ 5630 ਨਹੀਂਗਾ ਮਾਰਕੀਟ 'ਚ, ਤੇ 5620 2 ਵੀਲ 'ਚ ਖੜਾ, ਠੀਕ ਹੈ। ਅਗਲੇ ਬੰਨੇ 12+3 ਦੀ ਸਪੀਡ ਦੋਨਾਂ ਦੀ। ਇਹ 8,75,000 ਹੈ, ਇਹ 22 ਮਾਡਲ ਹੈ, ਇਹ ਹੈਗਾ 20 ਮਾਡਲ, 9,85,000। ਸਿਰਫ 4 ਵੀਲ ਦਾ ਕਰਕੇ ਵੱਧ ਗਿਆ ਹਨਾ। ਇਹਦੇ ਟਾਇਰ ਅਗਲੇ ਨਵੇਂ ਨੇ, ਮਗਰਲੇ ਵਧੀਆ ਪਏ ਨੇ, ਪਰ ਉਹਦੇ ਮਗਰਲੇ ਮੇਰੇ ਹਿਸਾਬ ਤੇ ਮੈਨੂੰ 18 ਦੇ ਨਹੀਂ ਪਾ ਰੱਖੇ ਐਡੇ ਵੱਡੇ ਟਾਇਰ। ਟਰੈਕਟਰ ਖੜੇ ਤੋਂ ਪਤਾ ਲੱਗਦਾ ਟਾਇਰਾਂ ਦਾ ਫਰਕ ਹੈ ਥੋੜਾ, ਠੀਕ ਹੈ। ਅਗਲੇ ਟਾਇਰ ਵੀ ਵਧੀਆ ਪਏ ਨੇ। ਤੇ ਨਿਊ ਹੋਲੈਂਡ 5620, ਇਹ ਹੈਗਾ 8,85,000, ਇਹ 20 ਮਾਡਲ ਹੈ। ਇਹ ਮਾਡਲ ਸੇਮ ਨੇ, ਆਹ ਵਾਲਾ ਤੇ ਉਹ ਵਾਲਾ, ਠੀਕ ਹੈ ਜੀ, ਪਰ ਰੇਟ ਦਾ ਫਰਕ ਹੈ ਲੱਖ ਰੁਪਏ ਦੇ ਵਿੱਚ ਵਿੱਚ। ਫਰਕ ਕਿਉਂ ਹੈ? 4 ਵੀਲ ਤੇ 2 ਵੀਲ ਦਾ ਸਿਰਫ। ਇਹਦੇ ਟਾਇਰ ਹੈ ਜਿਹੜੇ ਇਹ ਤੁਹਾਨੂੰ ਮਿਲ ਜਾਣਗੇ ਘੱਟੋ ਘੱਟ 40 ਕੁ ਪੈਸੇ ਹੈਗੇ ਆ ਟਾਇਰ, ਹਨਾ। ਤੇ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ ਟਰੈਕਟਰ ਦੀ, ਬਿਲਕੁਲ ਨਵਿਆਂ ਵਰਗੀ ਇਹਦੀ ਹੈ ਤੇ ਨਵਿਆਂ ਵਰਗੀ ਹੀ ਇਹਦੀ ਆ, ਠੀਕ ਹੈ। ਇਹ ਟਰੈਕਟਰ ਦੇ ਜੇ ਚੱਲੇ ਦੀ ਗੱਲ ਕਰੀਏ ਤੇ ਆ 200 ਘੰਟਾ ਚੱਲਿਆ ਸਾਰਾ ਆਹ ਟਰੈਕਟਰ, 56 ਵੀ 200-250 ਘੰਟਾ ਚੱਲਿਆ। ਟਾਇਰ ਹੈ ਜਿਹੜੇ ਤੁਹਾਨੂੰ ਮਿਲ ਜਾਣਗੇ, ਨਾਲ ਦੇ ਮਿਲਣਗੇ, ਨਾਲ ਦੇ, ਠੀਕ ਹੈ ਜੀ। ਇਹ 56 ਵੀ ਰਿਵਰਸ PTO ਚ, ਇਹਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ 8,25,000। ਬਾਕੀ ਮੌਕੇ ਤੇ 25 ਤੁਸੀਂ ਸਿੱਧਾ ਡਾ ਦਿਓ, ਬਾਕੀ ਹੋਰ ਮੌਕੇ ਤੇ ਹੋ ਜਾਏਗਾ ਨਾ ਡਿਸਕਾਊਂਟ। 3630 ਸੁਪਰ ਆ ਗਿਆ। 3630 ਸੁਪਰ ਦੇ ਰੇਟ ਦੀ ਗੱਲ ਕਰੀਏ, 21 ਮਾਡਲ, 6,35,000 ਰੁਪਏ ਡਿਮਾਂਡ ਆ। ਇਹ ਚੱਲਿਆ ਸਾਰਾ 2000 ਘੰਟਾ ਚੱਲਿਆ ਹੋਇਆ, ਠੀਕ ਹੈ, 2000 ਘੰਟਾ ਚੱਲਿਆ ਟਰੈਕਟਰ, ਨਵਾਂ, ਨਵੇਂ ਵਰਗੀ ਕੰਡੀਸ਼ਨ ਆ। ਦੇਖੋ ਕੀ ਘਸਿਆ ਟਰੈਕਟਰ ਦਾ, ਲੈ ਦੋਸਤੋ, ਕੁਛ ਵੀ ਨਹੀਂ, ਟਰੈਕਟਰ ਬਿਲਕੁਲ ਨਵਾਂ। ਹਾਂ, ਕਿਤੇ ਚਲੋ ਰੰਗ ਪਟੀਚਾ ਹੋਵੇ ਹਨਾ, ਮਾੜ ਮੋਟ ਉਨੀ ਕੀ ਖੜਾ ਹੀ ਰਹਿੰਦਾ ਬਾਹਰ ਐਂ ਦਾ ਟਰੈਕਟਰ ਲੋਕਾਂ ਦੇ ਕਿਹੜਾ ਐਂ ਤਾਂ। ਮੈਂ ਤੁਹਾਨੂੰ 25 ਮਾਡਲ ਦਾ ਰੰਗ ਉਤਰਿਆ ਵਿਖਾ ਦਾਂਗਾ, 25 ਮਾਡਲ ਦਾ 3630 ਨਿਊ ਹੋਲੈਂਡ ਪਲੱਸ, ਠੀਕ ਹੈ ਜੀ। ਇਹ ਹੈਗਾ ਮਾਡਲ 11, 3,95,000 ਰੁਪਿਆ, 12+3 ਦੀ ਸਪੀਡ ਹੈ ਜੀ, ਠੀਕ ਹੈ, 12+3 ਦੀ ਸਪੀਡ ਹੈ। 3630 ਨਿਊ ਹੋਲੈਂਡ ਇਹ ਹੈਗਾ ਜੀ 12+3, 9 ਮਾਡਲ, 3,95,000 ਇਹਦੀ ਡਿਮਾਂਡ ਆ, ਪਰ ਇਹਦੇ ਟਾਇਰ ਬਿਲਕੁਲ ਨਵੇਂ ਨੇ, ਮਗਰਲੇ ਬਿਲਕੁਲ ਨਵੇਂ ਨੇ, ਰੋਟਰੀ ਪੰਪ ਦੇ ਨਾਲ, ਦੋਨੇ ਹੀ ਟਰੈਕਟਰ ਰੋਟਰੀ ਪੰਪ ਦੇ ਨਾਲ ਨੇ। 3630 ਨਿਊ ਹੋਲੈਂਡ ਪਲੱਸ 12+3 ਦੀ ਸਪੀਡ, 10 ਮਾਡਲ ਹੈ, 3,95,000 ਇਹਦੀ ਡਿਮਾਂਡ ਹੈ। ਟਾਇਰ ਇਹਦੇ ਵੀ ਨਵੇਂ ਵਰਗੇ ਨੇ ਜੀ, ਬਿਲਕੁਲ ਨਵੇਂ ਵਰਗੇ, ਪਰ ਟਰੈਕਟਰ ਧੋਤਾ ਨਹੀਂਗਾ ਜਮਾਂ ਹੀ। ਜੇ ਮੈਂ ਗੱਲ ਕਰਾਂ, ਬਿਲਕੁਲ ਟਰੈਕਟਰ ਬਿਨ ਧੋਤਾ ਹੀ ਆਇਆ, ਜੇ ਮੈਂ ਸਿੱਧੀ ਗੱਲ ਕਰਾਂ। ਰੋਟਰੀ ਪੰਪ ਦੇ ਨਾਲ, ਇਹ ਰੋਟਰੀ ਪੰਪ ਮੈਂ ਤਾਂ ਬੋਲ ਰਿਹਾ, ਇਨਲਾਈਨ ਪੰਪ 'ਚ ਵੀ ਟਰੈਕਟਰ ਹੁਣ ਆ ਰਹੇ ਨੇ ਹਨਾ। ਕਈ ਇਨਲਾਈਨ ਨੂੰ ਪਸੰਦ ਕਰਦੇ, ਕਈ ਰੋਟਰੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। 3602 ਵਾਲਾ ਇਹ ਹੈਗਾ 21 ਮਾਡਲ, 5,40,000 ਰੁਪਏ ਡਿਮਾਂਡ, ਬਾਕੀ ਮੌਕੇ ਤੇ ਡਿਸਕਾਊਂਟ। 10,000 ਦਾ ਤੁਸੀਂ ਹਰ ਇੱਕ ਟਰੈਕਟਰ ਤੇ ਛੂਟ ਮੰਨ ਕੇ ਚੱਲੋ, ਬਾਕੀ ਹਰ ਇੱਕ ਟਰੈਕਟਰ ਦੀ ਮੌਕੇ ਤੇ ਡਿਸਕਾਊਂਟ। 3602 ਵਾਲਾ 4,90,000, 17 ਮਾਡਲ ਹੈ, ਨਿਊ ਹੋਲੈਂਡ 3600, 21 ਮਾਡਲ, 4,75,000 ਰੁਪਇਆ। ਟਾਇਰ ਬਿਲਕੁਲ, ਬਹੁਤੇ ਟਰੈਕਟਰਾਂ ਤੁਹਾਨੂੰ ਨਾ ਟਾਇਰ ਇੱਥੇ ਨਵੇਂ ਮਿਲਣਗੇ, ਨਵੇਂ ਹੀ ਮਿਲਣਗੇ। ਹਾਈ ਸਪੀਡ ਟਰੈਕਟਰ ਆ, ਹਾਈ ਲੋ ਵਾਲਾ ਟਰੈਕਟਰ ਹੈ ਜੀ, ਠੀਕ ਹੈ। ਇਹ ਹੈਗਾ 3600, ਇਹ 3600 ਨਹੀਂਗਾ, ਸੌਰੀ, ਇਹ ਟਰੈਕਟਰ ਹੈਗਾ, ਸਟਿੱਕਰ ਲੱਗੇ ਹੋਏ ਆ। ਇਹ ਉਹ ਜਿਹੜਾ ਆਉਂਦਾ ਨਾ 30 32 ਕਿਹੜਾ ਆਉਂਦਾ, ਇਹ ਉਹ ਟਰੈਕਟਰ ਹੈ, ਇਹ ਉਹ ਟਰੈਕਟਰ ਹੈ ਹਾਈ ਲੋ ਵਾਲਾ, ਇਹ ਨਹੀਂਗਾ ਉਹ, ਮੈਨੂੰ ਲੱਗ ਨਹੀਂ ਰਿਹਾ ਹੈਗਾ 3600 ਇਹ ਉਹ ਹੈ। ਬਾਕੀ ਪਤਾ ਨਹੀਂ ਕਿਸੇ ਟਾਈਮ 'ਚ ਆਇਆ ਹੋਵੇ, ਮਾਡਲ ਹੋਏਗਾ। ਇੱਧਰ ਵੀ ਖੜਾ, ਸੇਮ ਹੀ ਨੇ ਨਾ ਦੋਨੇ, ਨਹੀਂ 3600 ਹੀ ਆ। ਤੇ ਇਹ ਹੈਗਾ 21 ਮਾਡਲ, 4,85,000 ਰੁਪਏ ਡਿਮਾਂਡ। ਆਹ ਟਰੈਕਟਰ ਤੁਸੀਂ ਮੰਨ ਕੇ ਚੱਲੋ ਮੇਰੇ ਹਿਸਾਬ ਤੇ ਬੜਾ ਨਵਾਂ ਹੈ। 24 ਮਾਡਲ, 5,95,000 ਰੁਪਏ ਡਿਮਾਂਡ ਹੈ, 241, ਬਾਹਲਾ ਚੰਗਾ ਕਹਿੰਦੇ ਸਮਾਨ ਹੈ ਇਸ ਟਰੈਕਟਰ 'ਚ, ਠੀਕ ਹੈ, ਕੰਪਨੀ ਵੱਲੋਂ ਹੀ। ਟਾਇਰ ਚੰਗੇ ਨੇ, ਵੇਟ ਨਾਲ ਆਇਆ, ਮਿਊਜ਼ਿਕ ਸਿਸਟਮ ਲੱਗਾ, ਛਤਰੀ ਲੱਗੀ, ਠੀਕ ਹੈ। ਟਰੈਕਟਰ ਦਾ ਤੁਸੀਂ ਦੇਖੋ, ਮੈਂ ਨਾ ਚੱਲਿਆ ਹੀ ਨਹੀਂ, ਆ ਗਿਆ ਜੀ, ਚੱਲਿਆ ਹੀ ਨਹੀਂ ਟਰੈਕਟਰ। ਟਰੈਕਟਰ ਦੀ ਜੇ ਗੱਲ ਕਰੀਏ, ਜਮਾਂ ਨਹੀਂ ਚੱਲਿਆ। ਬੜਾ ਸਾਫ ਟਰੈਕਟਰ ਖੜਾ, ਬੜਾ ਜ਼ਿਆਦਾ ਸਾਫ ਹੈ ਟਰੈਕਟਰ, ਠੀਕ ਹੈ ਜੀ, ਬੜਾ ਜ਼ਿਆਦਾ ਸਾਫ ਹੈ ਟਰੈਕਟਰ। ਤੇ 5,95,000, ਬਾਕੀ ਮੌਕੇ ਤੇ ਜਿਹੜਾ ਡਿਸਕਾਊਂਟ ਹੋ ਜਾਏਗਾ। ਬਿਲਕੁਲ ਨਵਾਂ ਟਰੈਕਟਰ ਆਇਆ ਹੋਇਆ, 5210 ਗੀਅਰ ਪ੍ਰੋ, ਠੀਕ ਹੈ ਜੀ, 16 ਦੇ ਟਾਇਰਾਂ ਦੇ ਵਿੱਚ। 7,85,000 ਡਿਮਾਂਡ ਹੈ, 23 ਮਾਡਲ ਹੈ। 85,000 ਦਾ ਤਾਂ ਉੱਤੇ ਸਮਾਨ ਹੀ ਲੱਗਾ ਖੜਾ, ਛਤਰੀ, ਡੈਕ, you, ਲਾਈਟਾਂ, ਠੀਕ ਹੈ ਜੀ, ਇਹ ਚੀਜ਼ਾਂ ਹੀ ਲੱਗੀਆਂ ਹੋਈਆਂ। 855 23 ਮਾਡਲ, 7,25,000 ਰੁਪਿਆ ਡਿਮਾਂਡ ਹੈ, ਰਿਵਰਸ PTO ਤੇ ਟਾਇਰ ਬਿਲਕੁਲ ਨਵੇਂ ਨੇ ਤੇ ਆਹ ਘੱਟੋ ਘੱਟ 90 95 ਪੈਸੇ ਆ, ਸੈਂਟਰ ਗੀਅਰ ਦੇ ਨਾਲ, ਠੀਕ ਹੈ। IPTO clutch, double clutch ਦੇ ਨਾਲ ਹੈ। ਤੇ ਅਗਲੇ ਬੰਨੇ 744 4 ਸਟਾਰ ਰਿਵਰਸ PTO ਤੇ ਟਾਇਰ ਬਿਲਕੁਲ ਨਵੇਂ ਨੇ। 750 HDM 235 NM torque, CM series ਦਾ ਟਰੈਕਟਰ ਹੈ, ਟੌਪ ਮਾਡਲ, 23 ਮਾਡਲ, 6,45,000 ਰੁਪਇਆ ਡਿਮਾਂਡ ਹੈ। 6,45,000 ਚ ਤੁਹਾਨੂੰ ਹਾਈ ਟਾਰਕ ਵਾਲਾ, ਯਾਨੀ ਕਿ ਹਾਈ ਲੋ ਮੀਡੀਅਮ ਹੈ ਟਰੈਕਟਰ, ਠੀਕ ਹੈ, ਹਾਈ ਲੋ ਮੀਡੀਅਮ ਹੈ ਟਰੈਕਟਰ, ਬਿਲਕੁਲ ਕੰਡੀਸ਼ਨ ਦਾ ਨਵਾਂ ਟਰੈਕਟਰ ਪਿਆ। IPTO, IPTO clutch side ਤੇ ਆ ਗਿਆ, IPTO ਉਹਨੂੰ ਕਹਿੰਦੇ ਨੇ, ਠੀਕ ਹੈ। ਤੇ ਇਹ ਵੀ ਟਾਰਕ ਪਲੱਸ, ਇਹ ਵੀ ਸੇਮ ਹੀ ਮਾਡਲ ਹੈ, torque plus heavy duty 750 CM series. ਇਹ ਸ਼ਟਲ ਸ਼ਿਫਟ ਆ ਗਿਆ, ਹਾਈ ਲੋ ਮੀਡੀਅਮ ਦੇ ਨਾਲ ਨਾਲ ਇਹ ਸ਼ਟਲ ਸ਼ਿਫਟ ਆ ਗਿਆ, ਠੀਕ ਹੈ। ਪਰ ਸ਼ਟਲ ਸ਼ਿਫਟ ਨਾਲੋਂ ਮੇਰਾ ਮੰਨਣਾ ਉਹ ਦੂਸਰਾ ਲਓ। ਸ਼ਟਲ ਸ਼ਿਫਟ ਕੌਣ ਲੈਂਦਾ ਅੱਜ ਦੇ ਟਾਈਮ ਦੇ ਵਿੱਚ? ਜਿੰਨੇ ਬੈਕ ਸਪੀਡ ਬਹੁਤ ਜ਼ਿਆਦਾ ਚਾਹੀਦੀ, ਬੈਕ ਸਪੀਡ ਵਾਲਾ ਐਡਾ ਕੋਈ ਟਰੈਕਟਰ ਮੰਨ ਲਓ ਆਪਣੇ ਏਰੀਏ 'ਚ ਨਹੀਂ ਗਾ ਨਾ। ਤੇ ਆਹ ਹੈਗਾ 750 ਸੋਨਾਲੀਕਾ, ਇਹ HDM power plus, ਇਹ ਵੀ ਹਾਈ ਲੋ ਮੀਡੀਅਮ ਹੈ ਕਿ ਹਾਈ ਲੋ, ਕੱਲਾ ਹਾਈ ਲੋ ਟਰੈਕਟਰ ਹੈ ਤੇ ਪਰ ਇਹਦੇ ਟਾਇਰਾਂ ਦਾ ਫਰਕ ਹੈ, ਦੇਖ ਲਓ, ਇਹ ਆਹ ਖੜੇ ਟਾਇਰ ਹਨਾ, ਦੋਨੇ ਟਾਇਰਾਂ ਦਾ ਫਰਕ ਹੈ, ਇੱਥੇ ਇੱਥੇ ਪਤਾ ਲੱਗਦਾ। ਇਹ ਕੜਿਆਂ ਦਾ ਫਰਕ ਹੋਏਗਾ ਜਾਂ ਕਿਸੇ ਹੋਰ ਚੀਜ਼ ਦਾ ਫਰਕ ਹੋਏਗਾ। ਇਹਦਾ ਰੇਟ ਤੁਹਾਨੂੰ ਦੱਸ ਦਿੰਦੇ ਆ, 19 ਮਾਡਲ, 5,25,000 ਰੁਪਇਆ ਜਿਹੜਾ ਇਸ ਟਰੈਕਟਰ ਦੀ ਡਿਮਾਂਡ ਹੈ। ਰੰਗ ਅਜੇ ਭੱਠੀ ਤੇ ਪਿਆ ਬਹੁਤ ਜ਼ਿਆਦਾ, ਠੀਕ ਹੈ, ਘੱਟ ਚੱਲਿਆ ਟਰੈਕਟਰ ਕਿਸੇ ਤੋਂ। ਤੇ 555 16 ਮਾਡਲ, 4,45,000 ਡਿਮਾਂਡ ਤੇ 19 ਮਾਡਲ 5,60,000 ਡਿਮਾਂਡ। ਤੇ 605 ਬਿਲਕੁਲ ਨਵਾਂ ਆਇਆ ਖੜਾ ਮੰਡੀ ਦੇ ਅੰਦਰ, ਇਹ ਵੀ 20 ਮਾਡਲ ਆ, 20 ਮਾਡਲ ਦੀ ਸਾਂਭ ਬਹੁਤ ਜ਼ਿਆਦਾ ਹੋਈ ਆ, ਹਰਿਆਣਾ ਨੰਬਰ, 6,35,000 ਰੁਪਏ ਡਿਮਾਂਡ। ਥੋੜੀ ਜਿਹੀ ਛਤਰੀ ਉਹ ਹੈਗੀ ਏ ਕੰਡਾ ਮੈਂ ਉਤਲੀ, ਚਲੋ ਉਹ ਤਾਂ ਚੇਂਜ ਹੋ ਜਾਂਦੀ। ਪ੍ਰੋਜੈਕਟਰ ਪਏ ਹੋਏ ਨੇ, ਟਾਇਰ ਬਿਲਕੁਲ ਨਵੇਂ ਨੇ। ਵੀਡੀਓ ਨੂੰ ਸ਼ੇਅਰ ਕਰਿਆ ਜੇ। ਇਹ ਸੀ Fatehabad Haryana tractor mandi, ਜਿਹੜੀ ਦਿਨ ਐਤਵਾਰ ਲੱਗਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।